ਪਰਮਾਤਮਾ ਕਦੇ ਵੀ ਖਤਮ ਹੋਣ ਵਾਲਾ ਨਹੀਂ ਹੈ। ਤੂੰ ਉਸ ਪਰਿਪੂਰਨ ਪਰਮਾਤਮਾ ਨੂੰ ਜਪ, ਨਾ ਕਿ ਉਹਨੂੰ ਜਪ ਜਿਹੜੀ ਪਰਮਾਤਮਾ ਨੇ ਮਿੱਟੀ ਤਿਆਰ ਕਰਕੇ ਇੱਕ ਦੇਹ ਬਣਾ ਦਿੱਤੀ ਹੈ। ਪਰਮਾਤਮਾ ਨੂੰ ਜਪਣਾ, ਪਰਮਾਤਮਾ ਦੀ ਵਡਿਆਈ ਕਰਨੀ, ਪਰਮਾਤਮਾ ਦੀ ਆਰਾਧਨਾ ਕਰਨੀ, ਪਰਮਾਤਮਾ ਦੇ ਗੁਣ ਗਾਉਣੇ, ਜਾਂ ਫਿਰ ਜਿਹੜੀ ਪਰਮਾਤਮਾ ਨੇ ਮਿੱਟੀ ਇਕੱਠੀ ਕਰਕੇ ਪੰਜਾਂ ਤੱਤਾਂ ਦਾ ਸਰੀਰ ਤਿਆਰ ਕਰ ਦਿੱਤਾ ਹੈ, ਇੱਕ ਦੇਹ ਬਣਾ ਦਿੱਤੀ ਹੈ, ਉਹਨੂੰ ਜਪਣਾ। ਮਹਾਰਾਜ ਜੀ ਕਹਿੰਦੇ, ਅਸਲ ਦੇ ਵਿੱਚ ਤੂੰ ਦੇਹ ਨੂੰ ਨਹੀਂ, ਤੂੰ ਸਰੀਰ ਨੂੰ ਨਹੀਂ, ਤੂੰ ਪਰਿਪੂਰਨ ਪਰਮਾਤਮਾ ਨੂੰ ਜਪ, ਜਿਹਨੇ ਪਤਾ ਨਹੀਂ ਇਹਦੇ ਵਰਗੀਆਂ ਕਿੰਨੀਆਂ ਕੁ ਦੇਹਾਂ ਤਿਆਰ ਕੀਤੀਆਂ ਨੇ। ਕੋਈ ਇੱਕ ਦੋ ਥੋੜ੍ਹੀ ਕੀਤੀਆਂ ਨੇ ਦੇਹਾਂ ਤਿਆਰ। ਕਿ ਸਾਨੂੰ ਤੇ ਇਦਾਂ ਹੀ ਲੱਗਦਾ ਨਾ ਕਿ ਜਿਹੜੀ ਆਹ ਦੇਹ ਹੈ ਤੇ ਇਹ ਬੜੀ ਪਵਿੱਤਰ ਹੈ, ਇਹੀ ਪੂਜਣ ਯੋਗ ਦੇਹ ਹੈ। ਮਹਾਰਾਜ ਜੀ ਕਹਿੰਦੇ, ਇਹ ਤੇ ਮਿੱਟੀ ਹੈ, ਤੇ ਮਿੱਟੀ ਨੂੰ ਪਰਮਾਤਮਾ ਨੇ ਸਾਜ ਦਿੱਤਾ ਹੈ, ਮਿੱਟੀ ਨੂੰ ਤਿਆਰ ਕੀਤਾ ਹੈ, ਬਣਾ ਦਿੱਤਾ ਹੈ, ਇਹ ਮਿੱਟੀ ਹੈ। ਜੀਵ ਜੰਤੂ ਜੋ ਕੁਝ ਸੰਸਾਰ ਦੇ ਵਿੱਚ ਅਸੀਂ ਦੇਖ ਰਹੇ ਹਾਂ, ਜੀਵ ਹਨ, ਜੰਤੂ ਹਨ, ਜਾਨਵਰ ਹਨ, ਇਹ ਜਿਹੜਾ ਮਨੁੱਖਾ ਸਰੀਰ ਹੈ ਸਾਡਾ, ਇਹ ਸਭ ਕੁਝ ਪਰਮਾਤਮਾ ਨੇ ਮਿੱਟੀ ਦਾ ਤੇ ਬਣਾਇਆ ਹੈ। ਇੱਕ ਹੀ ਮਿੱਟੀ ਦੇ ਕਈ ਬਣਾ ਦਿੱਤੇ ਨੇ। ਤੇ ਪਿਆਰਿਆ, ਤੂੰ ਮਿੱਟੀ ਨੂੰ ਕਿਉਂ ਸਿਮਰਨਾ ਹੈ? ਤੂੰ ਮਿੱਟੀ ਦੀ ਆਰਾਧਨਾ ਕਿਉਂ ਕਰਨੀ ਹੈ? ਇੱਕ ਦੇਹ ਦੀ ਆਰਾਧਨਾ ਕਿਉਂ ਕਰਨੀ ਹੈ? ਫਿਰ ਕੀ ਕਰਨਾ ਹੈ? ਕਹਿੰਦੇ, ਪ੍ਰਮਾਤਮਾ ਨੂੰ ਸਿਮਰ, ਜਿਹੜਾ ਸਦੀਵ ਕਾਲ ਹੈ, ਜਿਹਨੇ ਇਹ ਮਿੱਟੀਆਂ ਨੂੰ ਤਿਆਰ ਕਰਕੇ ਸਰੀਰ ਬਣਾਇਆ ਹੈ, ਦੇਹ ਤਿਆਰ ਕੀਤੀ ਹੈ, ਵਿੱਚ ਜਿੰਦ ਪਾਈ ਹੈ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਉਸ ਮਾਲਕ ਨੂੰ ਯਾਦ ਕਰ, ਜਿਹਨੇ ਸਮੁੱਚਾ ਸਰੀਰ, ਸੁੰਦਰ ਸਰੀਰ ਤਿਆਰ ਕਰ ਦਿੱਤਾ, ਵਿੱਚ ਜਿੰਦ ਪਾ ਦਿੱਤੀ ਹੈ, ਤੇਰੇ ਰਹਿਣ ਸਹਿਣ ਦਾ ਵੀ ਪ੍ਰਬੰਧ ਕਰ ਦਿੱਤਾ ਹੈ, ਤੇਰੇ ਖਾਣ ਪੀਣ ਦਾ ਪ੍ਰਬੰਧ ਕਰ ਦਿੱਤਾ ਹੈ। ਪਿਆਰਿਆ, ਤੂੰ ਉਸ ਮਾਲਕ ਨੂੰ ਭੁਲਾ ਕਰਕੇ ਇੱਕ ਮਿੱਟੀ ਦੇ ਨਾਲ, ਇੱਕ ਦੇਹ ਦੇ ਨਾਲ ਆਪਣਾ ਮਨ ਜੋੜ ਕੇ ਬਹਿ ਗਿਆ। ਕਹਿੰਦੇ, ਨਹੀਂ, ਇਦਾਂ ਨਹੀਂ ਤੈਨੂੰ ਕਰਨਾ ਚਾਹੀਦਾ। ਇਹ ਤੇ ਅਕਿਰਤ ਘਣਾ ਵਾਲਾ ਕੰਮ ਹੋ ਗਿਆ ਨਾ, ਕਿ ਜਿਹਦੇ ਅਸਲ ਦੇ ਵਿੱਚ ਗੁਣ ਗਾਉਣੇ ਚਾਹੀਦੇ ਸਨ ਨਾ, ਅਸੀਂ ਉਹਦੇ ਗੁਣ ਨਹੀਂ ਗਾਏ, ਸਗੋਂ ਹੋਰਨਾਂ ਦੇ ਗੁਣ ਗਾਏ ਨੇ। ਇਸ ਕਰਕੇ ਮਹਾਰਾਜ ਜੀ ਸਮਝਾ ਰਹੇ ਨੇ, ਜਪ ਮਨ ਸਤਿਨਾਮੋ ਸਦਾ ਸਤਨਾਮ, ਸਦਾ ਹੀ ਜਪ, ਸਦਾ ਹੀ ਉਸ ਪਰਿਪੂਰਨ ਪਰਮਾਤਮਾ ਨੂੰ ਜਪ। ਹਲਤ ਪਲਤ ਮੁਖ ਊਜਲ ਹੋਈਐ। ਹਲਤ ਪਲਤ, ਮਹਾਰਾਜ ਜੀ ਕਹਿੰਦੇ ਤੇਰਾ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਹੋਵੇਗਾ। ਹੁਣ ਵਾਲਾ ਸਮਾਂ ਤੇ ਅਗਾਂਹ ਆਉਣ ਵਾਲਾ ਸਮਾਂ ਵੀ ਉਜਲਾ ਹੋਵੇਗਾ, ਸੁਹਾਵਣਾ ਹੋਵੇਗਾ। ਨਾਨਕ ਭਗਤਾਂ ਸਦਾ ਵਿਗਾਸ ਵਾਲਾ ਜੀਵਨ ਦੇ ਅੰਦਰ ਉਹ ਖੜਾਓ ਬਣਿਆ ਰਹੇਗਾ। ਪਰ ਹੋਵੇਗਾ ਕਦੋਂ? ਜਦੋਂ ਤੂੰ ਆਪਣੇ ਪਿਆਰੇ ਨੂੰ ਅਰਾਧੇਗਾ, ਜਪੇਗਾ, ਉਹਦੀ ਵਡਿਆਈ ਕਰੇਗਾ, ਉਹਦੀ ਉਸਤਤ ਕਰੇਗਾ। ਭੱਟ ਸਾਹਿਬਾਨਾਂ ਦੇ ਬਚਨ ਨੇ, ਗੁਰੂ ਗੁਰੂ ਗੁਰ ਕਰ ਮਨ ਮੇਰੇ। ਭੱਟ ਸਾਹਿਬਾਨ ਕਹਿੰਦੇ ਕਿ ਮੇਰੇ ਮਨ, ਗੁਰੂ ਗੁਰੂ ਕਰ, ਗੁਰੂ ਨੂੰ ਜਪੀਂ, ਗੁਰੂ ਨੂੰ ਅਰਾਧੀਂ। ਗੁਰੂ ਹੀ ਸਦੀਵ ਕਾਲ ਹੈ, ਗੁਰੂ ਹੀ ਤੈਨੂੰ ਗਿਆਨ ਦੇਣ ਵਾਲਾ ਹੈ, ਗੁਰੂ ਹੀ ਸਮਝ ਦੇਣ ਵਾਲਾ ਹੈ। ਗੁਰੂ ਤੈਨੂੰ ਕਿਸੇ ਵੀ ਭਰਮ ਭੁਲੇਖੇ ਵਿੱਚ ਨਹੀਂ ਪਾਵੇਗਾ। ਤੇ ਗੁਰੂ ਕਿਹੜਾ? ਜਿਸ ਮਿਲੈ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਜਾਗਤ ਜੋਤ ਉਹ ਮਹਾਨ ਗੁਰੂ ਹਨ, ਜਿਨ੍ਹਾਂ ਨੂੰ ਅਸੀਂ ਸਜਦਾ ਕਰਦੇ ਹਾਂ ਤੇ ਉਸੇ ਹੀ ਗੁਰੂ ਦੇ ਪਾਵਨ ਬਚਨ ਹਨ। ਮਹਾਰਾਜ ਜੀ ਕਹਿੰਦੇ, ਭਾਈ ਗੁਰੂ ਨੂੰ ਮਿਲ ਕਰਕੇ ਮਨ ਦੇ ਵਿੱਚ ਆਨੰਦ ਆਉਂਦਾ ਹੈ, ਸਕੂਨ ਆਉਂਦਾ ਹੈ। ਇਸ ਕਰਕੇ ਹੇ ਮੇਰੇ ਮਨ, ਤੂੰ ਗੁਰੂ ਨੂੰ ਆਰਾਧ, ਸ਼ਬਦ ਗੁਰੂ ਦੀ ਆਰਾਧਨਾ ਕਰ, ਸ਼ਬਦ ਗੁਰੂ ਨੂੰ ਹਿਰਦੇ ਅੰਦਰ ਵਸਾ। ਗੁਰੂ ਗੁਰੂ ਗੁਰ ਕਰ ਮਨ ਮੇਰੇ, ਤਾਰਨ ਤਰਨ ਸਮਰੱਥ ਕਲ ਜੁਗ, ਸੁਣਤ ਸਮਾਦ ਸ਼ਬਦ ਜਿਸ ਕੇਰੇ। ਜਿਹਦੇ ਸ਼ਬਦ ਸੁਣਦਿਆਂ ਸਾਰ ਹੀ ਮਨ ਉਹਦੇ ਚਰਨਾਂ ਦੇ ਨਾਲ ਜੁੜ ਜਾਂਦਾ ਹੈ। ਸੁਣਤ ਸਮਾਦ ਸ਼ਬਦ ਜਿਸ ਕੇਰੇ, ਉਹਦੇ ਸ਼ਬਦਾਂ ਦੇ ਵਿੱਚ ਇੰਨੀ ਤਾਕਤ ਹੈ, ਇੰਨੀ ਪਾਵਰ ਹੈ, ਉਹ ਆਪਣੇ ਆਪ ਹੀ ਆਪਣੇ ਚਰਨਾਂ ਦੇ ਨਾਲ ਮਨ ਨੂੰ ਜੋੜ ਲੈਂਦਾ ਹੈ। ਤੇ ਇੱਕ ਤਾਕਤ ਹੋਰ ਹੈ ਉਹਦੇ ਅੰਦਰ, ਤਾਰਨ ਤਰਨ ਸਮਰੱਥ ਕਲਯੁਗ। ਮਹਾਰਾਜ ਜੀ ਕਹਿੰਦੇ, ਇਸ ਭਿਆਨਕ ਕਲਯੁਗ ਦੇ ਸਮੇਂ ਦੇ ਅੰਦਰ ਨਾ ਉਹ ਪਰਮਾਤਮਾ ਤੈਨੂੰ ਤਾਰਨ ਦੀ ਸਮਰੱਥਾ ਰੱਖਦਾ ਹੈ, ਉਹ ਗੁਰੂ ਤੈਨੂੰ ਤਾਰਨ ਦੀ ਸਮਰੱਥਾ ਰੱਖਦਾ ਹੈ। ਪਿਆਰਿਆ, ਤੂੰ ਵਿਕਾਰਾਂ ਦੇ ਵਿੱਚ ਖੱਜਲ ਹੋ ਰਿਹਾ ਹੈ, ਤੇਰੇ ਜੀਵਨ ਦੇ ਅੰਦਰ ਬੁਰਿਆਈਆਂ ਨੇ, ਤੇ ਜੇਕਰ ਤੂੰ ਗੁਰੂ ਨੂੰ ਜਪ ਲਵੇਂ, ਗੁਰੂ ਨੂੰ ਸਿਮਰ ਲਵੇਂ, ਤੇ ਤੂੰ ਇਹਨਾਂ ਤੋਂ ਖਲਾਸੀ ਪਾ ਸਕਦਾ ਹੈ। ਅਗਲੇਰੇ ਬਚਨ ਕਹੇ ਨੇ, ਫੁਨ ਦੁੱਖਨ ਨਾਸ, ਕਹਿੰਦੇ ਫੁਨ ਦੁੱਖਨ ਨਾਸ, ਕਹਿੰਦੇ ਉਹ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ। ਸੁਖਦਾਇਕ ਸੂਰੋ, ਤੇ ਉਹ ਸੁੱਖਾਂ ਦਾ ਸੂਰਮਾ ਹੈ, ਭਾਵ ਸੁੱਖ ਦੇਣ ਵਾਲਾ ਹੈ। ਫੁਨ ਦੁੱਖਨ ਨਾਸ ਸੁਖਦਾਇਕ ਸੂਰੋ, ਜੋ ਧਰਤ ਧਿਆਨ ਬਸਤ ਤੈ ਨੇਰੇ। ਜਿਹੜੇ ਪ੍ਰਮਾਤਮਾ ਦੇ ਚਰਨਾਂ ਤੇ ਧਿਆਨ ਧਰਦੇ ਨੇ, ਜਿਨ੍ਹਾਂ ਨੇ ਪ੍ਰਮਾਤਮਾ ਦੇ ਚਰਨਾਂ ਤੇ ਧਿਆਨ ਧਰਿਆ ਹੈ, ਕਹਿੰਦੇ ਉਹਨਾਂ ਨੂੰ ਸੁੱਖ ਮਿਲੇ ਹਨ ਤੇ ਉਹਨਾਂ ਦੇ ਜੀਵਨ ਦੇ ਅੰਦਰ ਜਿੰਨੇ ਵੀ ਦੁੱਖ ਸਨ ਆਪਣੇ ਆਪ ਖਤਮ ਹੋ ਗਏ। ਤੇ ਮਹਾਰਾਜ ਪਾਵਨ ਗੁਰਬਾਣੀ ਦੇ ਅੰਦਰ ਇਹੀ ਤੇ ਸਮਝਾ ਰਹੇ ਨੇ ਕਿ ਪਿਆਰਿਆ, ਤੇਰੇ ਜੀਵਨ ਦੇ ਅੰਦਰ ਸਾਰੇ ਦੁੱਖ ਉਦੋਂ ਦੂਰ ਹੋਣਗੇ ਜਦੋਂ ਤੂੰ ਗੁਰੂ ਦੇ ਨਾਲ ਆਪਣਾ ਮਨ ਜੋੜ ਲਵੇਂਗਾ। ਯਾਦ ਰੱਖੀਂ, ਜਦੋਂ ਮਨ ਜੁੜ ਗਿਆ, ਫਿਰ ਕੋਈ ਵੀ ਜੀਵਨ ਦੇ ਅੰਦਰ ਦੁੱਖ ਨਹੀਂ ਰਵੇਗਾ। ਮਹਾਰਾਜ ਜੀ ਨੇ ਬਚਨ ਕੀਤੇ, ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ। ਹੇ ਮੇਰੇ ਮਨ, ਤੂੰ ਹਰੀ ਦੇ ਨਾਲ ਜੁੜ, ਪ੍ਰਮਾਤਮਾ ਦੇ ਨਾਲ ਜੁੜ। ਕਿਸੇ ਹੋਰ ਦੇ ਨਾਲ ਜੁੜਨ ਵਾਸਤੇ ਗੁਰੂ ਨੇ ਨਹੀਂ ਪ੍ਰੇਰਿਆ। ਜਦੋਂ ਸਾਨੂੰ ਪ੍ਰੇਰਿਆ ਹੈ, ਇੱਕ ਪ੍ਰਮਾਤਮਾ ਦੇ ਨਾਲ, ਗੁਰੂ ਦੇ ਨਾਲ ਜੁੜਨ ਵਾਸਤੇ ਪ੍ਰੇਰਿਆ ਹੈ। ਤੇ ਅੱਜ ਦੇ ਲੋਕ ਸਟੇਜਾਂ ਤੇ ਬਹਿ ਬਹਿ ਕੇ ਆਪਣੀ ਦੇਹਧਾਰੀਆਂ ਦੇ ਨਾਲ ਜੋੜਨ ਤੇ ਲੱਗੇ ਹੋਏ ਨੇ ਤੇ ਸ਼ਰੇਆਮ ਉਹ ਉਹਨੂੰ ਰੱਬ ਬਣਾ ਰਹੇ ਨੇ। ਪਰ ਮਹਾਰਾਜ ਜੀ ਬਾਰ-ਬਾਰ ਕਹਿ ਰਹੇ ਨੇ, ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ। ਜਦੋਂ ਤੂੰ ਪਿਆਰਿਆ ਸੱਚਮੁੱਚ ਮਨ ਦੇ ਤੌਰ ਤੇ ਪਰਮਾਤਮਾ ਦੇ ਨਾਲ ਜੁੜ ਜਾਵੇਂਗਾ ਨਾ, ਤੇਰੇ ਦੁੱਖਾਂ ਦਾ ਨਾਸ਼ ਹੋ ਜਾਵੇਗਾ। ਤੇ ਇੱਥੇ ਵੀ ਮਾਲਕ ਜੀ ਉਹੀ ਕਿਰਪਾ ਕਰ ਰਹੇ ਨੇ, ਜਪ ਮਨ ਸਤਨਾਮ, ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈਐ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਨਿਤ ਹੀ ਧਿਆ ਉਸ ਪਰਿਪੂਰਨ ਪਰਮਾਤਮਾ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ, ਕਿਉਂਕਿ ਉਹ ਧਿਆਉਣ